ਮੈਕਨਿਕ ਬੱਚੇ ਤਾਂ ਆਇਆ ਨਾ ਆਇਆ ਨਾ ਤੁਸੀਂ ਥੈਂਕ ਯੂ ਜੀ ਥੈਂਕ ਯੂ so much ਥੋੜੀ ਬਹੁਤ ਛੋਟਾ ਕਰਤਾ ਤੇ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਕਿ ਕਿੰਦਾ ਲੱਗਿਆ ਥੀਟਰ ਦੇ ਵਿੱਚ ਪਹਿਲੇ ਪੇਖ ਕੇ ਤੁਹਾਡੇ ਰਿਐਕਸ਼ਨ ਤੁਹਾਡੇ ਸਾਹਮਣੇ ਕਿਵੇਂ ਲੱਗਿਆ ਦੇਖੋ ਪਹਿਲਾਂ ਸਾਰਿਆਂ ਦਾ ਧੰਨਵਾਦ ਤੁਹਾਡਾ ਤੁਸੀਂ ਸਾਰਿਆਂ ਨੇ ਇੰਨਾ ਸਮਾਂ ਕੱਟਿਆ ਪ੍ਰੀਮੀਅਰ ਦੇਖ ਰਹੇ ਹੋ ਅਸੀਂ ਬਹੁਤ ਖੁਸ਼ ਹਾਂ ਪਰ ਜਿਵੇਂ ਸਾਡੀ ਫਿਲਮ ਦੇ ਵਿੱਚ ਤੇ ਇੱਥੇ ਵੀ ਸਾਡੇ ਪਰਿਵਾਰ ਦੇ ਵਿੱਚ ਤੇ ਇੰਡਸਟਰੀ ਦੇ ਵਿੱਚ ਸਾਡੇ ਸਭ ਤੋਂ ਵੱਡੇ ਸਾਡੇ ਬਾਪੂ ਜੀ ਨੇ ਮੈਂ ਇਹਨਾਂ ਨੂੰ ਕਹੂੰਗਾ ਪਹਿਲਾਂ ਇਹ ਬੋਲਣ ਇਹਨਾਂ ਤੋਂ ਪਹਿਲਾਂ ਅਸੀਂ ਬੋਲਦੇ ਚੰਗੇ ਨਹੀਂ ਲੱਗਦੇ ਠੀਕ ਹੈ ਆਜੋ ਐਨੀ ਜਦ ਮਾਰਨ ਜਦ ਮਿਲਦੀ ਹੈ ਤਾਂ ਮੈਂ ਸਮਝਦਾ ਰੱਬ ਬੜਾ ਖੁਸ਼ ਹੁੰਦਾ ਤੁਸੀਂ ਸਾਰਿਆਂ ਦਾ ਪਿਆਰ ਹੈ ਤੁਸੀਂ ਆਏ ਪਹਿਲਾ ਸਵਾਲ ਤਾਂ ਤੁਹਾਡੇ ਤੇ ਤੁਹਾਨੂੰ ਕਿਸੀ ਲੱਗੀ ਜੇ ਪ੍ਰੈਸ ਵਾਲੇ ਨੂੰ ਚੈਨਲ ਨੂੰ ਬਹੁਤ ਚੰਗੀ ਲੱਗੀ ਹੈ ਓਨੈਸਟਲੀ ਤਾਂ ਫੇਰ ਇਹ ਫਿਲਮ ਹਿੱਟ ਹੈ ਇਟਸ ਗ੍ਰੇਸ਼ਾ ਕਿ ਪਰ ਮੈਂ ਕਿਉਂਕਿ ਤੁਸੀਂ ਹਮੇਸ਼ਾ ਹੀ ਸੱਚ ਬੋਲਦੇ ਹੋ ਔਰ ਮੈਂ ਇਹ ਗੱਲ ਕਹਿ ਸਕਦਾ ਕਿ ਆ ਜਿੰਨੇ ਕਲਾਕਾਰ ਖੜੇ ਹੈ ਪ੍ਰੋਡਿਊਸਰ ਸਾਹਿਬ ਡਾਇਰੈਕਟਰ ਸਾਹਿਬ ਮੇਰੇ ਕੋ ਕੋਈ ਅਲਫਾਜ਼ ਹੈ ਨਹੀਂ ਵੀ ਮੈਨੂੰ ਨਹੀਂ ਸੀ ਪਤਾ ਮੈਂ ਕੈਰੈਕਟਰ ਕਰ ਸਕਦਾ ਇਸ ਤਰ੍ਹਾਂ ਕਿ ਨਹੀਂ ਕਰ ਸਕਦਾ ਪਰ ਉਲਰਾਜ ਨੂੰ ਦੇਖ ਕੇ ਪ੍ਰਿੰਸ ਜੀ ਨੂੰ ਦੇਖ ਕੇ ਆ ਬਟੀਆਂ ਨੂੰ ਦੇਖ ਕੇ ਸਾਰਿਆਂ ਦੇਖ ਕੇ ਐਂ ਲੱਗਦਾ ਹੈ ਕਿ ਮੈਂ ਅਜੇ ਸਾਹਮਣੇ ਬਹੁਤ ਛੋਟਾ ਜਿਹਾ ਕਿ ਬੀ ਵੈਰੀ ਓਨਸਟ ਬਹੁਤ ਕੁਝ ਸਿੱਖਣ ਨੂੰ ਹੈ ਲੇਕਿਨ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇੱਕ ਐਸੀ ਫਿਲਮ ਬਣੀ ਹੈ ਜਿਹੜੀ ਸ਼ਾਇਦ ਰਿਸ਼ਤੇ ਆਨੂੰ ਵਾਪਸ ਲਿਆਉਗੀ ਸਾਰਿਆਂ ਨੂੰ ਵਤਨ ਵਾਪਸ ਲਿਆਉਗੀ ਪਿਆਰ ਮੋਹ ਪਰ ਜਿਹੜੇ ਪੁਰਾਣੇ ਹੁੰਦੇ ਸੀ ਪਿੰਡਾਂ 'ਚ ਉਹ ਕਿੱਥੇ ਹੋ ਜਾਣਗੇ ਬਾਹਰ ਵੀ ਲੋਕ ਸ਼ਾਇਦ ਬਜ਼ੁਰਗਾਂ ਦੀ ਇੱਜ਼ਤ ਮਾਨ ਕਰਨਾ ਸ਼ੁਰੂ ਕਰਨਗੇ ਔਰ ਮੈਂ ਸਮਝਦਾ ਬਹੁਤ ਕੁਝ ਬਦਲ ਜੂ ਯਾ ਬੀਬੀ ਰਜਨੀ ਤੋਂ ਬਾਅਦ ਮੈਂ ਇੱਕੋ ਗੱਲ ਕਰਾਂਗਾ ਆ ਇੱਕ ਫਿਲਮ ਹੈਗੀ ਹੈ ਜਿਹੜੀ ਬਹੁਤ ਕੁਝ ਬਦਲ ਦੂਗੀ ਰੱਬ ਇਦਾਂ ਹੀ ਕਰੇ ਸਾਰਿਆਂ ਨੂੰ ਬਹੁਤ-ਬਹੁਤ ਪਿਆਰ ਬਹੁਤ-ਬਹੁਤ ਸਤਿਕਾਰ ਲੰਬੀ ਉਮਰ ਖੁਸ਼ੀਆਂ ਔਰ ਬਹੁਤ ਤਰਕੀਆਂ ਤੁਸੀਂ ਕਰੋ ਧੰਨਵਾਦ ਤੁਹਾਡਾ ਬਹੁਤ-ਬਹੁਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਮੈਨੂੰ ਲੱਗਦਾ ਅਸੀਂ ਤਾਂ ਬੋਲਦੇ ਰਹੇ ਹਾਂ ਫਿਲਮ ਦੇ ਵਿੱਚ ਤੁਸੀਂ ਸਾਰਿਆਂ ਨੇ ਵੇਖ ਲਿਆ ਬਾਕੀ ਦਰਸ਼ਕਾਂ ਨੂੰ ਅਸੀਂ ਇਸ ਮੰਚ ਤੋਂ ਅਪੀਲ ਕਰਾਂਗੇ ਕਿ ਫਿਲਮ ਤੁਸੀਂ ਜਰੂਰ ਵੇਖਣ ਜਾਓ ਜਦੋਂ ਤੁਸੀਂ ਸਾਰੇ ਕਹਿੰਦੇ ਹੋ ਕਿ ਕੋਈ ਚੱਜ ਦੀ ਫਿਲਮ ਨਹੀਂ ਆਉਂਦੀ ਕੋਈ ਹਟਕੇ ਫਿਲਮ ਨਹੀਂ ਆਉਂਦੀ ਹੁਣ ਇਸ ਟੀਮ ਨੇ ਇੱਕ ਹਟਕੇ ਫਿਲਮ ਬਣਾਈ ਹੈ ਪ੍ਰੋਡਿਊਸਰਸ ਨੇ ਬੜੇ ਹੌਸਲੇ ਨਾਲ ਇਸ ਉੱਤੇ ਪੈਸਾ ਲਾਇਆ ਹੈ ਬਲਰਾਜ ਦੀ ਕਲਮ ਤੇ ਉਹਦੀ ਨਿਰਦੇਸ਼ਨ ਦੇ ਵਿੱਚ ਬਹੁਤ ਕਮਾਲ ਦਾ ਕੰਮ ਕੀਤਾ ਸਾਡੇ ਸਾਰੇ ਐਕਟਰਸ ਨੇ ਔਰ ਇਸ ਕਰਕੇ ਨਹੀਂ ਕਿ ਟੀਮ ਕਰਕੇ ਤਾਰੀਫ ਕਰ ਰਿਹਾ ਵਾਕੀ ਫਿਲਮ ਦੇਖਣ ਜਾਓਗਾ ਤੁਹਾਡੇ ਰਾਹੀਂ ਅਪੀਲ ਕਰਾਂਗੇ ਕਿ ਸਾਰੇ ਫਿਲਮ ਵੇਖਣ ਜਾਣ ਮੈਂ ਇੱਕ ਵਾਰ ਜਰੂਰ ਕਹੂੰਗਾ ਕਿ ਤੁਸੀਂ ਬਲਰਾਜ ਨੂੰ ਸਾਰੇ ਸਵਾਲ ਕਰੋ ਅਸੀਂ ਤਾਂ ਕਲਾਕਾਰ ਬੋਲਦੇ ਰਹੇ ਹਾਂ ਬਲਰਾਜ ਦੇ ਨਾਲ ਤੁਸੀਂ ਜਰੂਰ ਗੱਲ ਕਰੋ ਕਿਨੇ ਕਿਵੇਂ ਫਿਲਮ ਬਣਾਈ ਹੈ ਕਿਵੇਂ ਬਲਰਾਜ ਨੂੰ ਜਰੂਰ ਮੁਰਿਆਉਣਾ ਚਾਹੀਦਾ ਥੈਂਕ ਯੂ ਅਰਾਮੇਲੀ ਬਹੁਤ ਬਹੁਤ ਵਾਰ ਦਾ ਅਟਲੀ ਸਰਵ ਕਰ ਦਿੰਦੇ ਕਿ ਫਿਲਮ ਸ਼ੁਰੂ ਤੋਂ ਲੈ ਕੇ ਐਂਡ ਤੱਕ ਇੰਨਾ ਵੀ ਫੋਕਸ ਕਰਦੇ ਨੇ ਆ ਕਿ ਸਾਡਾ ਪੂਰਾ ਮਨ ਕਰਦਾ ਕਿ ਕਿਤੇ ਜਾ ਕੇ ਬਹੁਤ ਬਹੁਤ ਰੱਜ ਕੇ ਪਾਈਏ ਉਸ ਤੋਂ ਬਾਅਦ ਜੱਗੇ ਦੇ ਉਹ ਪਰਦੇ ਤੇ ਦੇਖਿਆ ਤੇ ਲੋਕਾਂ ਦੇ ਰਿਐਕਸ਼ਨ ਦੇਖਿਆ ਕਿ ਕਿੰਨੀ ਬਹੁਤ ਭਾਵਨਾਤਮਕ ਫਿਲਮ ਕਿਵੇਂ ਲੱਗਿਆ ਬਹੁਤ ਬਸਤਰੀ ਪਰ ਮੈਂ ਦੇਖੀ ਨਹੀਂ ਅੰਦਰ ਫਿਲਮ ਬੈ ਕੇ ਮੈਂ ਬੇਸਮੈਂਟ ਚ ਗੱਡੀ ਚ ਬੈਠਾ ਪਾਟ ਕਰਦਾ ਪਿਆ ਸੀ ਮੈਂ ਐਡਿਟ ਤੇ ਫਿਲਮ ਘਟੋ ਘਟ 100 ਸਵਾ 100 ਵਾਰ ਦੇਖੀ ਹੈ ਔਰ ਮੇਰੇ ਮਨ ਦੇ ਵਿੱਚ ਇਹੀ ਸੀਗਾ ਕਿ ਇਮਤਿਹਾਨ ਹੈ ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ -35 -40 ਚ ਆਪਾਂ ਸ਼ੂਟ ਕੀਤਾ ਹੈ ਲਿਖਨ ਚ ਆ ਜਾਂਦਾ ਰਿਟਰਨ ਐਂਡ ਡਾਇਰੈਕਟਡ ਬਾਇ ਬਲਰਾਜ ਸਿਆਲ ਪਰ ਉਹਦੇ ਪਿੱਛੇ ਘਟੋ ਘਟ 100 ਬੰਦੇ ਨੇ ਕੰਮ ਕੀਤਾ ਜੀ ਕਈਆਂ ਦੇ ਨਾਮ ਐਂਡ ਕ੍ਰੈਡਿਟ ਚ ਲੰਘ ਜਾਂਦੇ ਆ ਲੋਕਾਂ ਤੋਂ ਪੜੇ ਵੀ ਨਹੀਂ ਜਾਂਦੇ ਔਰ ਮੈਨੂੰ ਇਹ ਲੱਗਦਾ ਮੈਂ ਬਹੁਤ ਕਰਮਾ ਭਾਗ ਆਲਾਂ ਕਿ ਮੈਨੂੰ ਇੰਨੇ ਵਧੀਆ ਐਕਟਰ ਜਿਹੜੇ ਐ ਇਸ ਫਿਲਮ ਦੇ ਨਾਲ ਮੇਰੇ ਜੁੜੇ ਨੇ ਸਾਡੇ ਪ੍ਰੋਡਿਊਸਰ ਜਿਨ੍ਹਾਂ ਨੇ ਇਸ ਕਨਸੈਪਟ ਦੇ ਉੱਤੇ ਪੈਸਾ ਲਾਇਆ ਮੇਰੀ ਪਹਿਲੀ ਫਿਲਮ ਹੈ ਹੈਨਾ ਤੇ ਇਹੀ ਉਮੀਦ ਸੀਗੀ ਤੇ ਅੱਜ ਜਿਹੜਾ ਪੇਪਰ ਅਸੀਂ ਦੇਣਾ ਜਨਰਲੀ 14 ਤਰੀਕ ਨੂੰ ਲੋਕੀ ਇੱਕ ਦਿਨ ਪਹਿਲਾਂ ਪ੍ਰੀਮੀਅਰ ਕਰਦੇ ਆ ਥਰਸਡੇ ਨੂੰ ਕਰਦੇ ਆ ਸਾਡੀ ਕੋਸ਼ਿਸ਼ ਸੀ ਕਿ ਆਪਾਂ ਵੈਡਨੈਸਡੇ ਨੂੰ ਤੁਹਾਨੂੰ ਫਿਲਮ ਦਿਖਾ ਦਈਏ ਤਾਂ ਕਿ ਜੇ ਤੁਹਾਨੂੰ ਚੰਗੀ ਲੱਗੇ ਤੇ ਤੁਹਾਡੇ ਕੋਲ 24 ਘੰਟੇ ਹੈਗੇ ਆ ਜੀ ਉਹਨਾਂ 24 ਘੰਟੇ ਆ ਤੁਸੀਂ ਇਹ ਫਿਲਮ ਜਿਹੜੀ ਹੈ ਲੋਕਾਂ ਤੱਕ ਪਹੁੰਚਾ ਦੇਣੀ ਹੈ ਕਿ 15 ਨੂੰ ਫਿਲਮ ਕਿਉਂ ਦੇਖਣ ਜਾਣ ਅਸੀਂ ਤਾਂ ਜੋ ਕਰਨਾ ਸੀ ਅਸੀਂ ਸਾਰਿਆਂ ਨੇ ਰਲ ਕੇ ਜਿੰਨੇ ਵੀ ਤੁਹਾਨੂੰ ਬੰਦੇ ਤੇ ਨਜ਼ਰ ਆ ਰਹੇ ਆ ਜਾਂ ਜਿਹੜੇ ਨਜ਼ਰ ਨਹੀਂ ਵੀ ਆ ਰਹੇ ਉਹਨਾਂ ਸਾਰਿਆਂ ਨੇ ਰਲ ਕੇ ਇਹ ਫਿਲਮ ਬਣਾ ਦਿੱਤੀ ਹੈ ਤੁਹਾਨੂੰ ਅੱਜ ਅਸੀਂ ਦਿਖਾਤੀ ਹੈ ਜਿਵੇਂ ਤੁਹਾਨੂੰ ਮਹਿਸੂਸ ਹੋਇਆ ਫਿਲਮ ਬਾਰੇ ਜੇ ਤੁਹਾਡਾ ਦਿਲ ਕਰਦਾ ਘਰ ਜਗੇ ਬਾਪੂ ਨੂੰ ਜੱਫੀ ਪਾਣ ਦਾ ਤੇ ਮੈਨੂੰ ਲੱਗਦਾ ਸਾਰਿਆਂ ਦਾ ਹੀ ਕਰਨਾ ਚਾਹੀਦਾ ਬਸ ਲੋਕਾਂ ਤੱਕ ਪਹੁੰਚਾ ਦਿਓ ਜੇ ਕੱਲ ਤੁਹਾਡੇ ਕੋਲ 24 ਘੰਟੇ ਹੈਗੇ ਸਾਡੀ ਫਿਲਮ ਬਾਰੇ ਲੋਕਾਂ ਨੂੰ ਦੱਸ ਦਿਓ ਜੇ ਕਿ 15 ਤਰੀਕ ਨੂੰ ਸਿਨੇਮਿਆਂ ਚ ਜਾ ਕੇ ਫਿਲਮ ਕਿਉਂ ਦੇਖਣ ਸਾਡਾ ਕੰਮ ਖਤਮ ਹੋ ਗਿਆ ਬਾਜੀ ਹੁਣ ਤੁਹਾਡਾ ਸਾਰਿਆਂ ਦਾ ਕੰਮ ਸ਼ੁਰੂ ਹੋ ਗਿਆ ਅਸੀਂ ਸਾਰੇ ਸਵਾਲ ਕਰਦੇ ਆ ਕਿ ਚੰਗੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਜੇ ਤੁਹਾਨੂੰ ਸੱਚੀ ਚੰਗੀ ਲੱਗੀ ਹੈ ਤੇ ਹੁਣ ਕੱਲ ਤੁਹਾਡਾ ਕੰਮ ਹੈ ਬਾਜੀ ਤੁਸੀਂ ਇੱਕ ਦਿਨ ਓਵਰਟਾਈਮ ਕਰਕੇ ਇਹ ਫਿਲਮ ਲੋਕਾਂ ਤੱਕ ਪਹੁੰਚਾ ਦਿਓ ਬਸ ਮੇਰਾ ਤੇ ਇਹੀ ਕਹਿਣਾ ਜੀ ਤੁਸੀਂ ਆਏ ਮਾਤਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਬਹੁਤ ਬਹੁਤ ਨਹੀਂ ਨਹੀਂ ਤੁਹਾਡਾ ਬਹੁਤ ਆਹ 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 ਪਿਕਚਰ ਆ ਬੱਸ ਆ ਪਿਕਚਰ ਦੇਖ ਲਓ ਐ मां जी उरे आओ हां मैं मां खड़ी करती ले आके सारे दी देखा मैं किन्नी किन्नी इज्जत ਹੁੰਦੀ ਇਹਨਾਂ ਇਹਨਾਂ ਦੇ ਪੈਰੀ ਹੱਥ ਲਾ ਕੇ ਜੱਫੀ ਪਾਉਂ ਹਾਂ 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 ਮੇਰੇ ਹੱਥ ਲਾ ਕੇ ਜੱਫੀ ਪਾਉਂ ਅੰਦਰੋਂ ਨਿਕਲੋ ਦੀ ਪਾਈ ਹੈ ਨਹੀਂ ਜੱਫੀ ਮੈਂ थैंक यू सो मच ਤੁਸੀਂ ਸਾਡੀ ਫਿਲਮ ਦੇਖਣ ਆਏ ਮੇਰਾ ਵੀਰ ਵੈਨ ਇਹ ਦਸਾਂ ਲੜਾਈ ਕਰ ਸੌਰੀ ਸੌਰੀ ਇਹਨੂੰ ਪਛਾਣਿਆ ਜੇ ਆ ਦੇਖੋ ਪਿੱਛੇ ਆਹ ਤੀਸਾਂ ਤੂੰ ਨਹੀਂ ਆਹ ਵੇਖਿਆ ਮਾ ਮਾfia ਬਾਦਸ਼ਾਹ ਜਿੜ ਗਿਆ ਹੈ ਐ ਇੱਥੇ ਬਾਪੂ ਖੜਾ ਹੋਵੇ ਤੇ ਉਹ ਵੀ ਬਾਦਸ਼ਾਹ ਖੜ ਜਾਣਾ ਦੀ ਤੇ ਇਹਨੂੰ ਇਹਨੂੰ ਪਛਾਣ ਲਿਆ ਮੁੰਡੇ ਨੂੰ ਪਛਾਣ ਲਿਆ ਸੀ ਇੰਨੀ ਗੱਲ ਬਹੁਤ ਵਧੀਆ ਲੱਗੀ ਸਰ ਇਹ ਸਮਾਂ ਤੇ ਆਹ ਕਹੀ ਜੀ ਮੈਂ ਬਾਈ ਬਾਈ ਬਹੁਤ ਥੋੜਾ ਚੱਲੇ ਇਹ ਮਾਂ ਹੀ ਥੱਕੀ ਪਈ ਐ ਇਹ ਤਾਂ ਮਮੱਲਾ ਹੋ ਦੇ ਤੇਰਾ ਪੋਤਾ ਮਾਤਾ ਇਹ ਇਹ ਹਾਂ ਇਹ ਆਸ਼ੀਰਵਾਦ ਅਸਲੀ ਤੇਰੀ ਹੱਥ ਲਈਦਾ ਹੁੰਦਾ ਹੈ ਤੇਰੀ ਹੱਥ ਥੱਲੇ ਹਾਂ ਇਹਦਾ ਜਿਹੜਾ ਸਾਰਿਆਂ ਨਾਲੋਂ ਵਧੀਆ ਤੀ ਜਿਹੜਾ ਦਾਦੇ ਨੂੰ ਇੰਨਾ ਪਿਆਰ ਕਰਦਾ ਹਾਂ ਜੀ ਸ਼ੁਕਰੀਆ ਵਾਹ ਇਹ ਮਾਵਾਂ ਨੂੰ ਨਾ ਐ ਗਲਬਟ ਕੀ ਐ ਲਾ ਜਿਨ੍ਹਾਂ ਦੇ ਨਹੀਂ ਹੈਗੇ ਉਹਨੂੰ ਪੁੱਛਿਓ ਮੇਰੀ ਹੈ ਨਹੀਂ ਤੇ ਜਿੱਦਨ ਦੀ ਮੇਰੀ ਮਾਂ ਗਈ ਐ ਮੈਂ ਨਾ ਆਫ ਹੀ ਰਿਆ ਤੇ ਮੇਰਾ ਪਿਓ ਵੀ ਹੈ ਹੈਗੇ ਐ ਨਾ ਜਿਨ੍ਹਾਂ ਦੇ ਸੰਭਾਲ ਲੋਨੀ ਬਹੁਤ ਰੋਇਆ ਕਰੋ ਮੈਂ 50 ਸਾਲ ਤੋਂ ਰੋਂਦਾ ਆ ਰਿਹਾ ਮੇਰੇ ਅਥਰੂ ਸੁੱਕ ਗਏ ਅੱਖਾਂ ਦੇ ਸਿਰਫ ਆਪਣੀ ਮਾਤਾ ਤੇ ਪਿਤਾ ਨੂੰ ਯਾਦ ਕਰਦੇ ਗੱਲ ਇਹਨਾਂ ਤੋਂ ਵੱਡੀ ਦੌਲਤ ਕਦੇ ਜ਼ਿੰਦਗੀ ਜੀ ਨਹੀਂ ਮਿਲ ਸਕਦੀ ਇਹ ਫਿਲਮ ਇਹੋ ਕਰਕੇ ਬਣਾਈ ਇਸ ਮਾਂ ਦੀ ਕੁੱਖ ਚੋਂ ਮ ਜਨਮ ਤੇ ਨਹੀਂ ਲਿਆ ਪਰ ਮੈਨੂੰ ਮਹਿਸੂਸ ਹੈ ਹੁੰਦਾ ਮੇਰੀ ਮਾਂ ਐਨੀ ਗੱਲ ਕਹਿਣੀ ਹੋਵੇ ਕੁਝ ਕਹਿ ਨਹੀਂ ਸੀ ਬਸ ਇਸੇ ਕਰਕੇ ਫਿਲਮ ਬਣਾਈ ਆਹ ਮਾਂ ਕਹਿੰਦੀ ਮੇਰਾ ਪੁੱਤ ਨਹੀਂ ਅੱਜ ਤੋਂ ਬਾਅਦ ਮੈਂ ਤੇਰਾ ਪੋਪਾ ਕਿਹਾ ਦੋਸਤ ਆਇਰਿਸ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਫਤਿਹ ਇੱਕਰ ਦਾ ਚਲੋ ਜੀ ਮਹਾਰਾਜ ਥੈਂਕ ਯੂ ਜੀ ਥੈਂਕ ਯੂ ਵੈਰੀ ਮਾਚ ਥੈਂਕ ਯੂ ਆਪਣੇ ਆਪਣੇ ਬਜ਼ੁਰਗਾਂ ਨੂੰ ਜਰੂਰ ਜਾ ਕੇ ਜੱਫੀ ਪਾਓ ਤੁਸੀਂ ਸਾਰੇ ਮੇਰਾ ਵਾਦਾ ਕਰਦੇ ਹੋ ਹੱਥ ਜੋੜਦਾ ਮੈਂ ਆਪਣੇ ਬਜ਼ੁਰਗਾਂ ਨੂੰ ਸੰਭਾਲ ਲਓ ਸਾਰਾ ਕੁਝ ਸੰਭਾਲਿਆ ਜਾਓ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਆ ਇਹਨੂੰ ਕਹਿ ਕੇ ਸਾਗਿਆ ਮੈਂ ਕੁਲਰਾਜ ਨੂੰ ਇਹ ਹੁਣ ਪੰਜਾਬ ਨੂੰ ਜਾਣ ਨਹੀਂ ਦੇਣੀ ਇਹ ਫਿਲਮਾਂ ਕਰੂਗੀ ਇੱਥੇ ਬੈਠੇ ਇਹ ਵਾਦਾ ਰਿਹਾ ਵਾਦ ਅਰੇ थैंक यू थैंक यू जॉन बाय बाय गॉड ब्लेस यू थैंक यू सो मच थोड़ा बहुत बहुत धन्यवाद